ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਬਲਿਹਾਰੀ ਗੁਰਦੇਵ ਚਰਨ, ਜਾ ਕੈ ਸੰਗ ਪਾਰਬ੍ਰਹਮ ਧਿਆਈਐ। ਉਪਦੇਸ ਹਮਾਰੀ ਗਤ ਕਰਨ। ਰਹਾਉ। ਹੇ ਭਾਈ, ਮੈਂ ਆਪਣੇ ਗੁਰੂ ਦੇ ਚਰਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਵਾਰਨੇ ਜਾਂਦਾ ਹਾਂ, ਜਿਸ ਦਾ ਉਪਦੇਸ਼ ਅਸਾਂ ਜੀਵਾਂ ਦੀ ਉੱਚੀ ਆਤਮਿਕ ਦਸ਼ਾ ਬਣਾ ਦਿੰਦਾ ਹੈ। ਫਿਰ ਅੱਗੇ ਫਰਮਾਨ ਹੈ, ਦੁਖ ਰੋਗ ਭੈ ਸਗਲ ਬਿਨਾਸੇ, ਜੋ ਆਵੈ ਹਰ ਸੰਤ ਸਰਣ। ਆਪ ਜਪੈ ਅਵਰੈ ਨਾਮ ਜਪਾਵੈ, ਵਡ ਸਮਰੱਥ ਤਾਰਨ ਤਰਨ। ਹੇ ਭਾਈ, ਜਿਹੜਾ ਮਨੁੱਖ ਹਰੀ ਦੇ ਸੰਤ ਗੁਰਦੇਵ ਦੀ ਸ਼ਰਨ ਪੈਂਦਾ ਹੈ, ਉਸ ਦੇ ਸਾਰੇ ਦੁੱਖ, ਸਾਰੇ ਰੋਗ, ਸਾਰੇ ਡਰ ਨਾਸ ਹੋ ਜਾਂਦੇ ਹਨ। ਉਹ ਮਨੁੱਖ ਵੱਡੀ ਸਮਰੱਥਾ ਵਾਲੇ ਹਰੀ ਦਾ ਸਭ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਯੋਗ ਹਰੀ ਦਾ ਨਾਮ ਆਪ ਜਪਦਾ ਤੇ ਹੋਰਨਾਂ ਪਾਸੋਂ ਜਪਾਉਂਦਾ ਹੈ। ਫਿਰ ਅੱਗੇ ਫਰਮਾਨ ਹੈ, ਜਾ ਕੋ ਮੰਤਰ ਉਤਾਰੈ ਸਹਸਾ ਊਣੇ ਕਉ ਸੁਭਰ ਭਰਨ। ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ ਫੁਨ ਗਰਭ ਪਰਨ। ਤਾਂ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਹੇ ਭਾਈ, ਮੈਂ ਆਪਣੇ ਗੁਰੂ ਦੇ ਚਰਨਾਂ ਤੋਂ ਸਦਕੇ ਜਾਂਦਾ ਹਾਂ, ਜਿਸ ਦਾ ਉਪਦੇਸ਼ ਮਨੁੱਖ ਦਾ ਸਹਿਮ ਦੂਰ ਕਰ ਦਿੰਦਾ ਹੈ।
ਜਿਹੜਾ ਆਤਮਿਕ ਜੀਵਨ ਤੋਂ ਸੱਖਣੇ ਮਨੁੱਖਾਂ ਨੂੰ ਨੱਕਾ ਨੱਕ ਭਰ ਦਿੰਦਾ ਹੈ, ਊਣਿਆਂ ਨੂੰ ਭਰ ਦਿੰਦਾ ਹੈ। ਇਸ ਕਰਕੇ ਕਹਿੰਦੇ, ਹੇ ਭਾਈ, ਜਿਹੜੇ ਗੁਰੂ ਮਨੁੱਖ ਹਰੀ ਦੇ ਦਾਸਾਂ ਦੀ ਰਜ਼ਾ ਵਿੱਚ ਤੁਰਦੇ ਹਨ, ਉਹ ਮੁੜ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਪੈਂਦੇ। ਫਿਰ ਅੱਗੇ ਫਰਮਾਨ ਹੈ, ਭਗਤਨ ਕੀ ਟਹਿਲ ਕਮਾਵਤ ਗਾਵਤ ਦੁਖ ਕਾਟੇ ਤਾਕੇ ਜਨਮ ਮਰਨ। ਜਾ ਕੋ ਭਇਓ ਕਿਰਪਾਲ ਬੀਠਲਾ ਤਿਨ ਹਰ ਹਰ ਅਜਰ ਜਰਨ। ਹੇ ਭਾਈ, ਸੰਤ ਜਨਾਂ ਦੀ ਸੇਵਾ ਕਰਦਿਆਂ, ਪਰਮਾਤਮਾ ਦੇ ਗੁਣ ਗਾਉਂਦਿਆਂ ਗੁਰੂ ਉਹਨਾਂ ਦੇ ਜਨਮ ਮਰਨ ਦੇ ਸਾਰੇ ਦੁੱਖ ਕੱਟ ਦਿੰਦਾ ਹੈ। ਗੁਰੂ ਦੀ ਮਿਹਰ ਦੇ ਨਾਲ ਜਿਸ ਮਨੁੱਖ ਉੱਤੇ ਮਾਇਆ ਤੋਂ ਨਿਰਲੇਪ ਪ੍ਰਭੂ ਦਇਆਵਾਨ ਹੁੰਦਾ ਹੈ, ਉਸ ਮਨੁੱਖ ਨੇ ਸਦਾ ਜਵਾਨ ਰਹਿਣ ਵਾਲੇ ਜਰਾ ਰਹਿਤ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਹਰ ਰਸ ਹੈ ਅਘਾਨੇ ਸਹਿਜ ਸਮਾਨੇ ਮੁਖ ਜਾਤੇ ਨਾਹੀ ਜਾਤ ਬਰਨ। ਗੁਰ ਪ੍ਰਸਾਦ ਨਾਨਕ ਸੰਤੋਖੇ ਨਾਮ ਪ੍ਰਭੂ ਜਪ ਜਪ ਉਧਰਨ। ਕਹਿੰਦੇ ਹੇ ਨਾਨਕ, ਜਿਹੜੇ ਮਨੁੱਖ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੇ ਨਾਮ ਰਸ ਨਾਲ ਰੱਜ ਜਾਂਦੇ ਹਨ, ਆਤਮਿਕ ਅਡੋਲਤਾ ਵਿੱਚ ਲੀਨ ਹੋ ਜਾਂਦੇ ਹਨ ਜਿਹੜੇ, ਉਹਨਾਂ ਦੀ ਉੱਚੀ ਆਤਮਿਕ ਅਵਸਥਾ ਮੂੰਹੋਂ ਬਿਆਨ ਨਹੀਂ ਕੀਤੀ ਜਾ ਸਕਦੀ। ਉਹ ਮਨੁੱਖ ਪ੍ਰਭੂ ਦਾ ਨਾਮ ਜਪ ਕੇ ਸੰਤੋਖੀ ਜੀਵਨ ਵਾਲੇ ਹੋ ਜਾਂਦੇ ਹਨ। ਉਹ ਮਨੁੱਖ ਪ੍ਰਭੂ ਦਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ, ਭਲੇ ਸੰਜੋਗ ਭਲੇ ਦਿਨ ਅਵਸਰ, ਜੋ ਗੋਪਾਲ ਰਿਝਾਇਓ। ਰਹਾਉ। ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ ਕਿ ਹੇ ਭੈਣ, ਜਿੰਦ ਵਾਸਤੇ ਉਹ ਭਲੇ ਸਬੱਬ ਹੁੰਦੇ ਹਨ, ਭਾਗਾਂ ਵਾਲੇ ਦਿਨ ਹੁੰਦੇ ਹਨ, ਜਿੰਦ ਦੇ ਵਾਸਤੇ ਉਹ ਸੋਹਣੇ ਸਮੇਂ ਹੁੰਦੇ ਹਨ ਜਦੋਂ ਕੋਈ ਜਿੰਦ ਸ੍ਰਿਸ਼ਟੀ ਦੇ ਪਾਲਣਹਾਰ ਪ੍ਰਭੂ ਨੂੰ ਖੁਸ਼ ਕਰ ਲਵੇ। ਉਹ ਸਮਾਂ ਵਕਤ ਬਹੁਤ ਹੀ ਭਾਗਾਂ ਵਾਲਾ ਹੁੰਦਾ ਹੈ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ ਕਿ ਹੇ ਭੈਣ, ਮੈਂ ਵੀ ਕਹਿੰਦੇ ਉਸ ਗੁਣਾਂ ਦੇ ਖਜ਼ਾਨੇ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾ ਰਹੀ ਹਾਂ। ਫਿਰ ਅੱਗੇ ਫਰਮਾਨ ਹੈ, ਸੰਤਹਿ ਚਰਨ ਮੋਰ ਲੋ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ। ਹੇ ਭੈਣ, ਮੇਰਾ ਮੱਥਾ ਹੁਣ ਸੰਤਾਂ ਦੇ ਚਰਨਾਂ 'ਤੇ ਹੈ। ਮੇਰੇ ਮੱਥੇ ਉੱਤੇ ਸੰਤਾਂ ਨੇ ਆਪਣੇ ਹੱਥ ਰੱਖੇ ਹਨ। ਮੇਰੇ ਵਾਸਤੇ ਇਹ ਬੜਾ ਹੀ ਸੁਭਾਗ ਸਮਾਂ ਹੈ। ਸਾਧ ਹੈ ਮੰਤਰ ਮੋਰਲੋ ਮਨੁਆ, ਤਾ ਤੇ ਗਤ ਹੋਏ ਤ੍ਰੈ ਗੁਣੀਆਂ। ਹੇ ਭੈਣ, ਗੁਰੂ ਦਾ ਉਪਦੇਸ਼ ਮੇਰੇ ਅਣਜਾਣ ਮਨ ਵਿੱਚ ਆ ਵਸਿਆ ਹੈ। ਉਸ ਦੀ ਬਰਕਤ ਨਾਲ ਮੇਰੇ ਅੰਦਰੋਂ ਮਾਇਆ ਦੇ ਤਿੰਨਾਂ ਹੀ ਗੁਣਾਂ ਦਾ ਪ੍ਰਭਾਵ ਦੂਰ ਹੋ ਗਿਆ। ਭਗਤ ਹੈ ਦਰਸ ਦੇਖ ਨੈਣ ਰੰਗਾ, ਲੋਭ ਮੋਹ ਟੂਟੇ ਭ੍ਰਮ ਸੰਗਾ। ਹੇ ਭੈਣ, ਸੰਤ ਜਨਾਂ ਦਾ ਦਰਸ਼ਨ ਕਰਕੇ ਮੇਰੀਆਂ ਅੱਖਾਂ ਵਿੱਚ ਅਜਿਹਾ ਪ੍ਰੇਮ ਪੈਦਾ ਹੋ ਗਿਆ ਹੈ ਕਿ ਲੋਭ ਮੋਹ ਭਟਕਣਾ ਦਾ ਸਾਥ ਮੇਰੇ ਅੰਦਰੋਂ ਮੁੱਕ ਗਿਆ।
ਫਿਰ ਅੱਗੇ ਫਰਮਾਨ ਹੈ, ਕਹੋ ਨਾਨਕ ਸੁਖ ਸਹਿਜ ਆਨੰਦਾ, ਖੋਲ ਭੀਤ ਮਿਲੇ ਪਰਮਾਨੰਦਾ। ਹੇ ਨਾਨਕ, ਹੇ ਭੈਣ, ਕਹਿੰਦੇ ਅੰਦਰੋਂ ਹਉਮੈ ਦੀ ਕੰਧ ਭੀਤ ਹੈ ਜਿਹੜੀ, ਉਹ ਤੋੜ ਕੇ ਸਭ ਤੋਂ ਉੱਚੇ ਆਤਮ ਆਨੰਦ ਦੇ ਮਾਲਕ ਪ੍ਰਭੂ ਜੀ ਮੈਨੂੰ ਮਿਲ ਪਏ ਹਨ। ਹੁਣ ਮੇਰੇ ਅੰਦਰ ਆਤਮਿਕ ਅਡੋਲਤਾ ਦੇ ਸੁੱਖ ਆਨੰਦ ਬਣੇ ਪਏ ਹਨ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਰਗ ਮਹੱਲਾ ਪੰਜਵਾਂ ਘਰ ਦੂਜਾ। ਕੈਸੇ ਕਾਹੋ ਮੋਹਿ ਜੀਅ ਬੇਦਨਾਈ, ਦਰਸ਼ਨ ਪਿਆਸ ਪ੍ਰਿਯ ਪ੍ਰੀਤ ਮਨੋਹਰ, ਮਨ ਨ ਰਹੈ ਬਹੁ ਬਿਧ ਉਮਕਾਈ। ਰਹਾਉ। ਸਤਿਗੁਰ ਪਾਤਸ਼ਾਹ ਸਮਝਾ ਰਹੇ ਹਨ ਕਿ ਹੇ ਵੀਰ, ਮੈਂ ਆਪਣੇ ਦਿਲ ਦੀ ਪੀੜ ਕਿਵੇਂ ਬਿਆਨ ਕਰਾਂ। ਬੇਦਨਾਈ ਮਤਲਬ ਦਿਲ ਦੀ ਪੀੜ ਕਿਸ ਤਰ੍ਹਾਂ ਬਿਆਨ ਕਰਾਂ, ਅੰਦਰ ਦਾ ਦਰਦ ਬਿਆਨ ਕਰ ਨਹੀਂ ਸਕਦੇ। ਮੇਰੇ ਅੰਦਰ ਮਨ ਨੂੰ ਮੋਹ ਲੈਣ ਵਾਲੇ ਪਿਆਰੇ ਪ੍ਰਭੂ ਦੀ ਪ੍ਰੀਤ ਹੈ, ਉਸ ਦੇ ਦਰਸ਼ਨ ਦੀ ਤਾਂਘ ਹੈ। ਦਰਸ਼ਨ ਤੋਂ ਬਿਨਾਂ ਮੇਰਾ ਮਨ ਧੀਰਜ ਨਹੀਂ ਕਰਦਾ। ਮੇਰੇ ਅੰਦਰ ਕਈ ਤਰੀਕਿਆਂ ਨਾਲ ਉਮੰਗ ਉੱਠ ਰਹੀ ਹੈ, ਉਮਕਿਓ ਉਮੰਗ ਉੱਠ ਰਹੀ ਹੈ। ਫਿਰ ਅੱਗੇ ਫਰਮਾਨ ਹੈ, ਚਿਤਵਨ ਚਿਤਵਉ ਪ੍ਰਿਯ ਪ੍ਰੀਤ ਬੈਰਾਗੀ, ਕਦ ਪਾਵੋ ਹਰ ਦਰਸਾਈ। ਜਤਨ ਕਰੋ ਇਹੋ ਮਨ ਨਹੀਂ ਧੀਰੈ, ਕੋ ਹੈ ਰੇ ਸੰਤ ਮਿਲਾਈ। ਹੇ ਵੀਰ, ਮੈਂ ਪਿਆਰੇ ਦੀ ਪ੍ਰੀਤ ਦੇ ਨਾਲ ਵੈਰਾਗਣ ਹੋਈ ਪਈ ਹਾਂ। ਮੈਂ ਹਰ ਵੇਲੇ ਇਹ ਸੋਚ ਸੋਚਦੀ ਰਹਿੰਦੀ ਹਾਂ ਕਿ ਮੈਂ ਹਰੀ ਦਾ ਦਰਸ਼ਨ ਕਦੋਂ ਕਰਾਂਗੀ, ਇਸ ਮਨ ਨੂੰ ਧੀਰਜ ਦੇਣ ਲਈ ਮੈਂ ਯਤਨ ਕਰਦੀ ਰਹਿੰਦੀ ਹਾਂ, ਪਰ ਇਹ ਮਨ ਧੀਰਜ ਨਹੀਂ ਕਰਦਾ। ਹੇ ਵੀਰ, ਕਹਿੰਦੇ ਕੋਈ ਅਜਿਹਾ ਵੀ ਸੰਤ ਹੈ ਜਿਹੜਾ ਮੈਨੂੰ ਪ੍ਰਭੂ ਮਿਲਾ ਦੇਵੇ। ਫਿਰ ਅੱਗੇ ਫਰਮਾਨ ਹੈ, ਜਪ ਤਪ ਸੰਜਮ ਪੁੰਨ ਸਭ ਹੋਮਉ, ਤਿਸ ਅਰਪਉ ਸਭ ਸੁਖ ਜਾਈ। ਏਕ ਨਿਮਖ ਪ੍ਰਿਆ ਦਰਸ ਦਿਖਾਵੈ, ਤਿਸ ਸੰਤਨ ਕੈ ਬਲ ਜਾਈ। ਹੇ ਵੀਰ, ਜੇ ਕੋਈ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਮੈਨੂੰ ਪਿਆਰੇ ਦਾ ਦਰਸ਼ਨ ਕਰਾ ਦੇਵੇ, ਤਾਂ ਮੈਂ ਕਹਿੰਦੇ ਉਸ ਪਿਆਰੇ ਦੇ ਉਹਨਾਂ ਸੰਤਾਂ ਤੋਂ ਸਦਕੇ ਕੁਰਬਾਨ ਜਾਵਾਂ। ਹੇ ਵੀਰ, ਮੈਂ ਸਾਰੇ ਜਪ, ਸਾਰੇ ਤਪ, ਸਾਰੇ ਸੰਜਮ, ਸਾਰੇ ਪੁੰਨ ਕੁਰਬਾਨ ਕਰ ਦਿਆਂ, ਜੇ ਅੱਖ ਝਮਕਣ ਜਿਤਨਾ ਸਮਾਂ ਵੀ ਮੈਨੂੰ ਦਰਸ਼ਨ ਕਰਾ ਦੇ। ਸਾਰੇ ਸੁੱਖਾਂ ਦੇ ਵਸੀਲੇ ਪਿਆਰੇ ਪ੍ਰਭੂ ਨਾਲ ਮਿਲਾਉਣ ਵਾਲੇ ਸੰਤ ਅੱਗੇ ਮੈਂ ਸਭ ਕੁਝ ਭੇਟਾ ਕਰ ਦਿਆਂਗੀ। ਫਿਰ ਅੱਗੇ ਫਰਮਾਨ ਹੈ, ਕਰਉ ਨਿਹੋਰਾ ਬਹੁਤ ਬੇਨਤੀ, ਸੇਵੋ ਦਿਨ ਰੈਨਾਈ। ਮਾਨ ਅਭਿਮਾਨ ਹਉ ਸਗਲ ਤਿਆਗੋ, ਜੋ ਪ੍ਰਿਯ ਬਾਤ ਸੁਣਾਈ। ਹੇ ਵੀਰ, ਕਹਿੰਦੇ ਜਿਹੜਾ ਕੋਈ ਸੰਤ ਮੈਨੂੰ ਪਿਆਰੇ ਪ੍ਰਭੂ ਦੀ ਸਿਫਤ ਸਲਾਹ ਦੀ ਗੱਲ ਸੁਣਾਵੇ, ਉਸ ਪਰਮੇਸ਼ਰ ਦੀ, ਉਸ ਪਿਆਰੇ ਦੀ ਕੋਈ ਮੈਨੂੰ ਗੱਲ ਸੁਣਾਵੇ, ਬਾਤ ਸੁਣਾਵੇ, ਮੈਂ ਉਸ ਅੱਗੇ ਆਪਣਾ ਸਾਰਾ ਮਾਣ ਹੰਕਾਰ ਤਿਆਗ ਦਿਆਂਗੀ। ਮੈਂ ਉਸ ਅੱਗੇ ਬਹੁਤ ਤਰਲਾ ਕਰਾਂਗੀ, ਨਿਹੋਰਾ, ਮਿੰਨਤ, ਬੇਨਤੀ ਕਰਾਂਗੀ। ਮੈਂ ਦਿਨ ਰਾਤ ਉਸ ਦੀ ਸੇਵਾ ਕਰਾਂਗੀ, ਜਿਹੜਾ ਕੋਈ ਮੈਨੂੰ ਉਸ ਪਿਆਰੇ ਦੀ ਕੋਈ ਗੱਲ ਸੁਣਾ ਦੇਵੇ ਪਰਮੇਸ਼ਰ ਦੀ। ਫਿਰ ਅੱਗੇ ਫਰਮਾਨ ਹੈ, ਦੇਖ ਚਰਿੱਤਰ ਭਈ ਹਉ ਬਿਸਮਨ, ਗੁਰ ਸਤਿਗੁਰ ਪੁਰਖ ਮਿਲਾਈ।
ਪ੍ਰਭ ਰੰਗ ਦਇਆਲ ਮੋਹਿ ਗ੍ਰਹਿ ਮਹਿ ਪਾਇਆ, ਜਨ ਨਾਨਕ ਤਪਤ ਬੁਝਾਈ। ਹੇ ਦਾਸ ਨਾਨਕ, ਹੇ ਵੀਰ, ਮੈਂ ਇਹ ਕੌਤਕ ਵੇਖ ਕੇ ਹੈਰਾਨ ਹੋ ਗਈ ਹਾਂ ਕਿ ਗੁਰੂ ਨੇ, ਸਤਿਗੁਰੂ ਨੇ ਮੈਨੂੰ ਅਕਾਲ ਪੁਰਖ ਦੇ ਚਰਨਾਂ ਵਿੱਚ ਜੋੜ ਦਿੱਤਾ। ਦਇਆ ਦਾ ਸੋਮਾ ਪਿਆਰ ਸਰੂਪ ਪਰਮਾਤਮਾ ਮੈਂ ਆਪਣੇ ਹਿਰਦੇ ਘਰ ਵਿੱਚ ਹੀ ਲੱਭ ਲਿਆ ਸਤਿਗੁਰੂ ਦੀ ਕਿਰਪਾ ਦੇ ਨਾਲ। ਤੇ ਮੇਰੇ ਅੰਦਰੋਂ ਮਾਇਆ ਵਾਲੀ ਸਾਰੀ ਤਪਸ਼ ਹੈ ਜਿਹੜੀ ਉਹ ਮਿਟ ਗਈ, ਖਤਮ ਹੋ ਗਈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਰੇ ਮੂੜੇ ਤੂੰ ਕਿਉ ਸਿਮਰਤ ਅਬ ਨਾਹੀ, ਨਰਕ ਘੋਰ ਮਹਿ ਉਰਧ ਤਪ ਕਰਤਾ, ਨਿਮਖ ਨਿਮਖ ਗੁਣ ਗਾਹੀ। ਰਹਾਉ। ਰੇ ਮੂੜੇ, ਹੇ ਮੂਰਖ। ਹੁਣ ਵੇਖੋ ਪਿਛਲੇ ਦੋ ਸ਼ਬਦਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਕਿੰਨੇ ਪਿਆਰ ਦੇ ਨਾਲ ਵੀ ਸਮਝਾ ਰਹੇ ਆ ਵੀ ਕਦੇ ਵੀਰ ਆਖ ਕੇ, ਕਦੇ ਭੈਣ ਆਖ ਕੇ, ਕਿਉਂਕਿ ਸਾਡਾ ਸਭ ਕੁਛ ਭੈਣ ਭਰਾ ਵੀਰ ਮਾਂ ਪਿਓ ਸਭ ਕੁਛ ਉਹ ਅਕਾਲ ਪੁਰਖ ਪਰਮੇਸ਼ਰ ਹੈ ਤੇ ਸਤਿਗੁਰੂ ਹੈ। ਤੇ ਹੁਣ ਇੱਥੇ ਥੋੜ੍ਹਾ ਜਿਹਾ ਤਾੜ ਕੇ ਵੀ ਸਮਝਾ ਰਹੇ ਆ। ਕਹਿੰਦੇ ਹੇ ਮੂਰਖ, ਹੁਣ ਜਨਮ ਲੈ ਕੇ, ਭਾਵੇਂ ਮਨੁੱਖਾ ਜਨਮ ਲੈ ਕੇ ਤੂੰ ਕਿਉਂ ਪਰਮਾਤਮਾ ਦਾ ਨਾਮ ਨਹੀਂ ਸਿਮਰਦਾ? ਕਿਉਂ ਨਹੀਂ ਸਿਮਰਦਾ? ਕਹਿੰਦੇ ਜਦੋਂ ਕਹਿੰਦੇ ਤੂੰ ਭਿਆਨਕ ਨਰਕ ਵਰਗੀ ਮਾਂ ਦੇ ਪੇਟ ਦੇ ਵਿੱਚ ਸੀ, ਨਰਕ ਵਰਗੇ ਮਾਂ ਦੇ ਪੇਟ ਦੇ ਵਿੱਚ ਸੀ, ਸਭ ਨੂੰ ਪਤਾ ਵੀ ਪੇਟ ਦੇ ਵਿੱਚ ਕੀ ਕੁਛ ਹੁੰਦਾ ਤੇ ਨਰਕ ਦੀ ਜ਼ਿੰਦਗੀ ਸੀ। ਤਦੋਂ ਕਹਿੰਦੇ ਤੂੰ ਪੁੱਠਾ ਲਟਕਦਾ ਹੋਇਆ ਤਪ ਕਰਦਾ ਸੀ, ਉੱਥੇ ਤੂੰ ਹਰ ਵੇਲੇ ਪਰਮਾਤਮਾ ਦੇ ਗੁਣ ਗਾਉਂਦਾ ਸੀ, ਤੇ ਹੁਣ ਤੈਨੂੰ ਕਹਿੰਦੇ ਕਿਹੜੀ ਮੌਤ ਪੈ ਗਈ? ਮੂਰਖਾ ਕਹਿੰਦੇ ਹੁਣ ਕਿਉਂ ਨਹੀਂ ਤੂੰ ਜਪਦਾ? ਕਹਿੰਦੇ ਫਿਰ ਅੱਗੇ ਫਰਮਾਨ ਹੈ, ਰਹਾਉ। ਅਨਿਕ ਜਨਮ ਭ੍ਰਮਤੋ ਹੀ ਆਇਓ, ਮਾਨਸ ਜਨਮ ਦੁਲਭਾਹੀ। ਗਰਭ ਜੋਨ ਛੋੜ ਜੋ ਨਿਕਸਿਓ, ਤਉ ਲਾਗੋ ਅਨ ਠਾਹੀ। ਕਹਿੰਦੇ ਹੇ ਮੂਰਖ, ਤੂੰ ਅਨੇਕਾਂ ਹੀ ਜਨਮਾਂ ਦੇ ਵਿੱਚ ਭਟਕਦਾ ਆਇਆ। 84 ਲੱਖ ਜੂਨਾਂ ਦੇ ਵਿੱਚ, ਅਨੇਕਾਂ ਜਨਮਾਂ ਦੇ ਵਿੱਚ ਤੂੰ ਭਟਕਦਾ ਆਇਆ। ਹੁਣ ਤੈਨੂੰ ਕਹਿੰਦੇ ਦੁਰਲੱਭ, ਦੁਰਲੱਭ ਦਾ ਮਤਲਬ ਬਹੁਤ ਕੀਮਤੀ, ਜਿਹਦੀ ਕੋਈ ਕੀਮਤ ਦੇ ਹੀ ਨਹੀਂ ਸਕਦਾ। ਹੁਣ ਜਿਹੜੇ ਸਵਾਸ ਦਿੱਤੇ ਹੈ ਤਾਂ ਇਹਨਾਂ ਦੀ ਕੋਈ ਕੀਮਤ ਹੈ? ਕੋਈ ਕੀਮਤ ਨਹੀਂ। ਹੱਥ, ਪੈਰ, ਅੱਖਾਂ, ਕੰਨ, ਸਭ ਕੁਛ, ਇਹਨਾਂ ਦੀ ਕੋਈ ਕੀਮਤ ਹੈ? ਇਸ ਕਰਕੇ ਦੁਰਲੱਭ ਜਨਮ ਹੈ ਮਨੁੱਖਾ ਜਿਹੜਾ। ਕਹਿੰਦੇ ਇਹ ਤੈਨੂੰ ਮਿਲਿਆ ਬੜਾ ਕੀਮਤੀ, ਪਰ ਕਹਿੰਦੇ ਮਾਂ ਦਾ ਪੇਟ ਛੱਡ ਕੇ ਜਦੋਂ ਤੂੰ ਜਗਤ ਦੇ ਵਿੱਚ ਆ ਗਿਆ, ਭਾਵ ਜਨਮ ਲੈ ਲਿਆ, ਤੇ ਉਦੋਂ ਤੋਂ ਕਹਿੰਦੇ ਤੂੰ ਸਿਮਰਨ ਛੱਡ ਕੇ, ਉੱਥੇ ਤਾਂ ਪੁੱਠਾ ਲਟਕਦਾ ਕਰਦਾ ਹੀ ਸੀ, ਕਹਿੰਦੇ ਹੁਣ ਜਨਮ ਲੈ ਕੇ ਤੂੰ ਹੁਣ ਸਿਮਰਨ ਛੱਡ ਕੇ ਹੋਰ ਹੋਰ ਥਾਈਂ ਕਹਿੰਦੇ ਰੁੱਝ ਗਿਆ, ਹੁਣ ਤੇਰੇ ਕੋਲ ਸਮਾਂ ਹੀ ਹੈ ਨਹੀਂ। ਕਰਹਿ ਬੁਰਾਈ ਠਗਾਈ ਦਿਨ ਰੈਣ, ਨਿਹਫਲ ਕਰਮ ਕਮਾਹੀ। ਕਣ ਨਾਹੀ ਤੋਹਿ ਗਾਹਣ ਲਾਗੇ, ਧਾਏ ਧਾਏ ਦੁਖ ਪਾਹੀ। ਧਾਏ ਧਾਏ ਦੌੜ ਦੌੜ ਕੇ, ਭੱਜ ਭੱਜ ਕੇ। ਕਹਿੰਦੇ ਹੇ ਮੂਰਖ, ਤੂੰ ਦਿਨ ਰਾਤ ਬੁਰਾਈਆਂ ਕਰਦਾ, ਠੱਗੀਆਂ ਕਰਦਾ, ਤੂੰ ਸਦਾ ਉਹੀ ਕੰਮ ਕਰਦਾ ਰਹਿੰਦਾ ਜਿਨ੍ਹਾਂ ਤੋਂ ਕੁਝ ਵੀ ਹੱਥ ਨਹੀਂ ਆਉਣਾ। ਕਹਿੰਦੇ ਇਹੋ ਜਿਹੇ ਕੰਮ ਕਰਦਾ ਜਿਨ੍ਹਾਂ ਤੋਂ ਕੁਝ ਵੀ ਹੱਥ ਨਹੀਂ ਆਉਣਾ। ਤਾਂ ਕਹਿੰਦੇ ਤੇਰਾ ਤਾਂ ਉਹ ਹਾਲ ਹੈ, ਉਹ ਹਸ਼ਰ ਹੈ। ਵੇਖ ਕਹਿੰਦੇ ਜਿਹੜੇ ਕਿਸਾਨ ਉਹਨਾਂ ਤੋਹਾਂ ਨੂੰ ਹੀ ਗਾਹੁੰਦੇ ਰਹਿੰਦੇ ਹਨ। ਤੋਹਾ ਮਤਲਬ ਜਿਹਦੇ ਲਾਂਗਾ ਫਸਲ, ਮੰਨ ਲਓ ਝੋਨਾ ਝਾੜ ਲਵੇ, ਪਰਾਲੀ ਨੂੰ ਗਾਹ ਲਵੇ, ਤੇ ਪਰਾਲੀ ਦੇ ਵਿੱਚੋਂ ਜਾਂ ਕਣਕ ਵੱਢ ਲਈ ਮਗਰ ਜਿਹੜੀ ਰਹਿ ਗਿਆ, ਜੇ ਤੂੜੀ ਬਣਾਉਣੀ ਹੈ, ਉਹਨੂੰ ਗਾਹੁਣ ਲੱਗ ਜੇ ਵੀ ਇਹਦੇ ਚੋਂ ਦਾਣੇ ਨਿਕਲਣਗੇ, ਤਾਂ ਉਹਦੇ ਚੋਂ ਨਿਕਲ ਸਕਦੇ ਆ? ਪਰਾਲੀ ਚੋਂ ਦਾਣੇ ਨਿਕਲ ਸਕਦੇ ਝੋਨਾ ਵੱਢੇ ਤੋਂ ਬਾਅਦ? ਕਹਿੰਦੇ ਤੇਰਾ ਤਾਂ ਉਹ ਹਸ਼ਰ ਹੈ, ਤੂੰ ਤਾਂ ਉਹ ਕੰਮ ਕਰ ਰਿਹਾ। ਕਹਿੰਦੇ ਤੂੰ ਤਾਂ ਜਿਹਦੇ ਵਿੱਚ ਦਾਣੇ ਹੈ ਨਹੀਂ, ਕਹਿੰਦੇ ਉਹਨੂੰ ਗਾਹ ਰਿਹਾ। ਕਹਿਣ ਦਾ ਭਾਵ ਜਿਹੜੇ ਕੰਮਾਂ ਦਾ ਕੋਈ ਫਾਇਦਾ ਹੀ ਨਹੀਂ, ਤੂੰ ਉਹ ਕਰ ਰਿਹਾ। ਉਹ ਉਸ ਸਮਾਨ ਹੈ ਵੀ ਜਿਹਦੇ ਵਿੱਚੋਂ ਕੋਈ ਪ੍ਰਾਪਤ ਹੀ ਨਹੀਂ ਹੋਣਾ, ਉਹਨੂੰ ਗਾਹੁਣ ਲੱਗਿਆ ਪਿਆ। ਤੇ ਦੌੜ ਦੌੜ ਕੇ ਕਹਿੰਦੇ ਦੁੱਖ ਹੀ ਫਿਰ ਪਾਉਣਾ ਕਹਿੰਦੇ। ਫਿਰ ਅੱਗੇ ਫਰਮਾਨ ਹੈ, ਮਿਥਿਆ ਸੰਗ ਕੂੜ ਲਪਟਾਇਓ, ਉਰਜ ਪਰਿਓ ਕੁਸਮਾਹੀ। ਧਰਮ ਰਾਏ ਜਬ ਪਕਰਸ ਬਵਰੇ, ਤਉ ਕਾਲ ਮੁਖਾ ਉਠ ਜਾਹੀ। ਕਹਿੰਦੇ ਹੇ ਕਮਲੇ, ਤੂੰ ਨਾਸਵੰਤ ਮਾਇਆ ਨਾਲ, ਨਾਸਵੰਤ ਜਗਤ ਦੇ ਨਾਲ ਚੰਬੜਿਆ ਰਹਿੰਦਾ। ਤੂੰ ਕੁਸੰਬੇ ਦੇ ਫੁੱਲਾਂ ਨਾਲ ਹੀ ਪਿਆਰ ਪਾਈ ਬੈਠਾ ਜੋ ਕੰਮ ਦੇ ਨਹੀਂ ਹੁੰਦੇ। ਜਦੋਂ ਤੈਨੂੰ ਕਹਿੰਦੇ ਧਰਮ ਰਾਜ ਆ ਫੜੇਗਾ, ਜਦੋਂ ਤੈਨੂੰ ਕਹਿਣ ਦਾ ਭਾਵ ਮੌਤ ਆ ਗਈ, ਮੌਤ ਆਊਗੀ, ਤਾਂ ਫਿਰ ਕਹਿੰਦੇ ਭੈੜੇ ਕੰਮਾਂ ਦੀ ਕਾਲਖ ਹੀ ਮੂੰਹ ਤੇ ਲੈ ਕੇ ਇੱਥੋਂ ਚਲਾ ਜਾਏਗਾ। ਮੂੰਹ ਕਾਲਖ ਹੀ ਲੈ ਕੇ ਹੀ ਚਲਿਆ ਜਾਏਗਾ। ਕਾਲ ਮੁਖਾ, ਕਾਲਾ ਮੁਖ ਉੱਠ ਜਾਈ, ਕਹਿੰਦੇ ਕਾਲਾ ਮੂੰਹ ਕਰਾ ਕੇ ਉੱਠ ਜਾਏਗਾ। ਸੋ ਮਿਲਿਆ ਜੋ ਪ੍ਰਭੂ ਮਿਲਾਇਆ, ਜਿਸ ਮਸਤਕ ਲੇਖ ਲਿਖਾਹੀ। ਕਹੋ ਨਾਨਕ ਤਿਨ ਜਨ ਬਲਿਹਾਰੀ, ਜੋ ਅਲਿਪ ਰਹੇ ਮਨ ਮਾਹੀ। ਪਰ ਕਹਿੰਦੇ ਇਹ ਭਾਈ, ਜੀਵਾਂ ਦੇ ਵਿਚਾਰਿਆਂ ਦੇ ਕੀ ਵੱਸ ਹੈ? ਕਹਿੰਦੇ ਉਹ ਮਨੁੱਖ ਹੀ ਪਰਮਾਤਮਾ ਨੂੰ ਮਿਲਦਾ ਹੈ ਜਿਸ ਮਨੁੱਖ ਨੂੰ ਪਰਮਾਤਮਾ ਆਪ ਮਿਲਾਉਂਦਾ ਹੈ।
ਜਿਸ ਮਨੁੱਖ ਦੇ ਮੱਥੇ ਉੱਤੇ ਪ੍ਰਭੂ ਮਿਲਾਪ ਦੇ ਲੇਖ ਲਿਖੇ ਹੁੰਦੇ ਹੈ, ਉਹ ਮਿਲਦਾ ਹੈ। ਹੇ ਨਾਨਕ, ਮੈਂ ਉਹਨਾਂ ਮਨੁੱਖਾਂ ਤੋਂ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ, ਜਿਹੜੇ ਪ੍ਰਭੂ ਮਿਲਾਪ ਦੀ ਬਰਕਤ ਦੇ ਨਾਲ ਮਨ ਦੇ ਵਿੱਚ ਮਾਇਆ ਤੋਂ ਨਿਰਲੇਪ ਰਹਿੰਦੇ ਆ। ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਸਤਿਗੁਰੂ ਪਾਤਸ਼ਾਹ ਕਹਿੰਦੇ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ। ਸਤਿਗੁਰੂ ਪਾਤਸ਼ਾਹ ਆਪ ਸੰਗਤ ਬਖਸ਼ਣ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।